250 ਰੁਪਏ ਦੇ ਪਾੜੇ ਵਾਲੀ ਸਵਾਰੀ ਲਈ 릭ਸ਼ਾ ਖੋਹ ਦਿਨੀਤ ਨਾਲ ਪਾਹਜ ਈ ਰਿਕਸ਼ਾ ਚਾਲਕ ਦਾ ਕੀਤਾ ਕਤਲ ਦੋ ਬੱਚਾ ਕੋ ਲਖੋਇਆ ਬਾਪ ਦਾ ਸਾਇਆ ਈ ਰਿਕਸ਼ਾ ਲਿਆ ਸੀ ਕਿਸ਼ਤਾਂ ਉੱਤੇ ਮਾਮਲਾ ਬਟਾਲਾ ਦੇ ਗਾਂਧੀ ਨਗਰ ਕੈਂਪ ਦਾ ਹੈ ਜਿੱਥੋਂ ਦੇ ਰਹਿਣ ਵਾਲੇ ਪਰਮਜੀਤ ਸਿੰਘ ਪੰਮਾ ਪੁੱਤਰ ਲੇਹ ਸੰਤਰਾਮ ਜੋਗੀ ਈ ਰਿਕਸ਼ਾ ਚਲਾਉਂਦਾ ਸੀ ਜਿਸ ਕਰ ਹੋ ਗਿਆ ਕਿ ਪਾਹਜ ਪਰਮਜੀਤ ਸਿੰਘ ਪੰਮਾ ਜੋ ਇੱਕ ਵਿਅਕਤੀ ਚਾਈਕੋਟ ਤੇ ਕਿਰਾਇਆ ਕਰ ਉਸ ਨੂੰ ਉਸਦੇ ਟਿਕਾਣੇ ਤੇ ਪਹੁੰਚਾਣ ਲਈ ਗਿਆ ਸੀ ਪਰ ਉਸ ਸਵਾਰੀ ਨੇ ਹੀ ਰਿਕਸ਼ਾ ਖੋਹ ਦੀ ਨੀਅਤ ਨਾਲ ਪਰਮਜੀਤ ਪੰਮਾ ਨੂੰ ਲੋਚਪਨਗਰ ਤੇ ੱੱਕਾ ਦਿੱਤਾ ਤੇ ਈ ਰਿਕਸ਼ਾ ਲੈ ਕੇ ਫਰਾਰ ਹੋ ਗਿਆ ਅਮ੍ਰਿਤਕ ਦੇ ਪਿੱਛੇ ਉਸ ਦੀ ਪਤਨੀ ਸਰਬਜੀਤ ਕੌਰ ਮਾਂ ਅਤੇ ਦੋ ਬੱਚੇ ਇੱਕ 10 ਸਾਲਾ ਬੇਟਾ ਤੇ 13 ਸਾਲਾ ਬੇਟੀ ਹੈ ਜਾਣਕਾਰੀ ਅਨੁਸਾਰ ਮੀਤਕ ਨੇ ਈ ਰਿਕਸ਼ਾ ਕਿਸ਼ਤਾਂ ਤੋਂ ਹੀ ਖਰੀਦਿਆ ਸੀ ਅਤੇ ਉਸ ਦੀਆਂ ਕਿਸ਼ਤਾਂ ਵੀ ਹਲੇ ਪੂਰੀਆਂ ਨਹੀਂ ਹੋਈਆਂ ਸਨ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਦਾ ਲਤੋ ਕਮਜ਼ੋਰੀ ਤੇ ਤਾਂ ਉਹ ਹੀ ਰਸਕਾ ਚਲਾਉਂਦਾ ਕੰਮ ਕਰਦਾ ਸੀ ਇਹਨਾਂ ਦਾ ਮਨੋ ਪਰਸਵਰੇ ਭਰਾ ਦਾ ਅਜੀਤ ਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਤੁਸੀਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਿਉਂਕਿ ਉਹਨਾਂ ਸ਼ਬਦੀ ਦੀ ਰਿਪੋਰਟ ਕ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਸਾਡਾ ਜੀ ਮੇਰਾ ਭਰਾ ਪਰਸੋ 15 ਵੀਕ ਦਾ ਘਰ ਗਿਆ ਹੈਗਾ ਸਾਂ ਉਹ ਘਾੜ ਵਾਪਸ ਨਹੀਂ ਆਇਆ ਹੈਗਾ ਉੱਥੇ ਰਿਪੋਰਟ ਲਖਾ ਕੇ ਐਪਲੀਕੇਸ਼ਨ ਲਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾਲ ਸਾਡੇ ਕੁਛ ਕੁਸ਼ ਗੈਸ ਕਰਨ ਵਾਸਤੇ ਗਈ ਹੋਈ ਨਾ ਇਹਨਾਂ ਨੂੰ ਤੋਂ ਸੜੀ ਪਟ્રોલ ਪੰਪ ਤੇ ਆਪਣਾ ਜਿਹੜਾ ਹੀ ਰਸਕਾਉ ਉਹ ਦੇਖ ਲਿਆ ਉਹ ਦੇਖ ਲਿਆ ਵਾ ਉਹਦੇ ਲਾਗੇ ਕੋਈ ਬਜ਼ੁਰਗੀ ਸੀ ਜਿਹੜਾ ਇਹਨਾਂ ਤੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਤੇ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈਗਾ ਉਹਨਾਂ ਮੈਨੂੰ ਉਹਨਾਂ ਨੇ 3 ਚਾਰ ਜਨ ਫੋਨ ਕੀਤਾ ਕਿ ਭਾਈ ਇਹ ਬੰਦਾ ਫੜਿਆ ਹੋਇਆ ਤੇ ਨਾਲ ਹੜਾ ਇਹ ਰਸਕਾ ਵੀ ਉੱਥੇ ਮਿਲ ਗਿਆ ਚੌਕੀ ਇਨਚਾਰਜ ਸੁਖਰਾਜ ਸਿੰਘ ਜਿਹੜੇ ਨੇ ਸਮਝ ਚੌਕੀ ਉਹ ਨਾਲ ਗਿਆ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਹਨੇ ਦੱਸਿਆ ਕਿ ਇਹ ਮੇਰਾ ਰਸਕ ਇਹ ਰਸਕ ਨਹੀਂ ਹੈਗਾ ਇਹ ਮੇਰਾ ਪਹਿਲਾਂ ਮੇਰਾ ਇਹ ਰਸਕ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਹੈ ਤਵੇ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਹੈ ਨਾ ਮੇਰਾ ਪਹਿਲਾਂ ਵੀ ਟਸਕਾ ਵਿੱਚ ਚਾਹੀਦੇ ਉਹ ਉਹਨਾਂ ਚੈਂਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾੜਾ ਜਵਾਈ ਸੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸਣਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣਾ ਨੁਕਰਾ ਕੇ ਖੜਿਆ ਸੀ ਕਿਉਂਕਿ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਦੋਨੋਂ ਜਾਂ ਪਛਾਣੀ ਉਹਨੇ ਪਹਿਲਾਂ ਕਿਧਰ ਲਾਈ ਦੀ ਸੀ ਤਰਾ ਪਸਾਰ ਲਾਈ ਦੀ ਸੀ ਕਿ ਹਰ ਹਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਫੋੜਾ ਮੈਂ ਉਹਨੇ ਬਸਟੈਂਡ ਜਾ ਕੇ ਤੇ ਉਹਨੂੰ ਇਹ ਰਸਕਾ ਕਰਾ ਕੇ 250 ਰੁਪਏ ਚ ਨੋਲੋ ਉਹ ਲੈ ਗਿਆ ਕਿ ਮੈਂ ਲੋਹ ਚਾਪ ਜਰਾ ਨਾਲੋਂ ਲੈਣਾ ਵਾ ਸਮਾਨ ਲੈਣਾ ਕੋਈ ਉਹਨੇ ਚੱਲ ਗਿਆ ਤਾਂ ਲੋਹ ਚਾਪੜੀ ਨੈਰ ਤੇ ਜਾ ਕੇ ਤੇ ਉਹਨੇ ਇਹ ਰਸਕਾ ਫੋੜ ਕੇ ਉਹਨੂੰ ਨੈਰ ਚ ਧੱਕਾ ਦਿੱਤਾ ਹੈ ਬਾਗ ਥਾ ਗੁਰਪ੍ਰੀਤ ਸਿੰਘ ਖਾਨ ਥਾਣੇ ਚੋਂ ਨਾ ਨਾਮ ਪੁੱਛਦੀ ਹੈ 75 ਚ ਕਰਾਇਆ ਆਹੀ ਅਗੋ ਪ੍ਰਸ਼ਾਸਨ ਅਗੇ ਹੀ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਸਤਵਾਤ ਜਿਹੜੀ ਮੱਤ ਹੋ ਸਕਦੀ ਹੈ ਨਾ ਕਰ ਇਹਨਾਂ ਨੂੰ ਸਾਫ ਜੋ ਬੰਦਾ ਕਾਬੰਦੀ ਲਾਸ ਬਰਾਮਦੀ ਕੀਤੀ ਜਾਵੇ ਹਜੇ ਤੱਕ ਲਾਸ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਸਵੇਰ ਦੇ ਗਏ ਹੋਏ ਨਾ ਪਹਿਲਾਂ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚੱਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਢੇੜਾ ਲੈ ਕੇ ਗਿਆ ਆਇਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਿਪੋਰਟ ਲਖਾਂਗੇ ਚੁੰਗੀ ਤੇ ਨਾ ਕਿ ਇਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤਾਂ ਪਸੜੀ ਵਾਲ ਲਗੇ ਆ ਉਧਰੋਂ ਲਵਦੇ ਲਵਦੇ ਹਨ ਨਾ ਪੈਟਰੋਲ ਪੰਪ ਲੱਭਾ ਉਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡਾ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜੀ ਦੱਸ ਏਟੋ ਦੇ ਲਾਗੇ ਪਹੁੰਚੇ ਉਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁੱਲ ਸੋਹਲਿਆਂ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਦਾਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨੈਰ ਦੇ ਕੰਡੇ ਜਾ ਕੇ ਤੋਂ ਮੈਂ ੱੱਕਾ ਮਾਰਦਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫਿਰ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਮਰਾਂ ਜੀ ਇਹਨਾਂ ਦੀ ਨਹੀਂ ਨਹੀਂ ਸਰ ਕੀ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਅੰਨੇ ਕੰਮ ਬੱਚੇ ਆ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ ਬੇਟੇ ਕਿ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ